ਤਾਂ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਜਿਹੜਾ ਮਾਹੌਲ ਤਣਾਅਪੂਰਵਕ ਹੁੰਦਾ ਹੈ, ਉੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਗੱਲ ਦਾ ਫਾਇਦਾ ਚੁੱਕਦੇ ਨੇ। ਜੀ ਹਾਂ, ਆਮ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲਾਉਂਦੇ ਨੇ ਤੇ ਇਸ ਦੇ ਨਾਲ ਹੀ ਲੋਕ ਨੇ ਜਿਹੜੇ ਉਹ ਸਹਿਮ ਜਾਂਦੇ ਨੇ। ਤਾਂ ਬੀਤੀ ਦੇਰ ਰਾਤ ਤੁਸੀਂ ਸੁਣਿਆ ਹੋਵੇਗਾ ਕਿ ਜਲੰਧਰ ਦੇ ਵਿੱਚ ਡਰੋਨ ਦੇ ਨਾਲ ਹਮਲਾ ਹੋਇਆ। ਆਖਿਰਕਾਰ ਇਸ ਦੇ ਪਿੱਛੇ ਸੱਚਾਈ ਕੀ ਹੈ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ। ਗ੍ਰਹਿ ਮੰਤਰਾਲੇ ਦੀ ਟੀਮ ਫੈਕਟ ਚੈੱਕ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਦਿੱਤੀ ਗਈ ਹੈ ਕਿ ਡਰੋਨ ਦੇ ਨਾਲ ਹਮਲਾ ਜਿਹੜਾ ਬਾਅਦ ਦੇ ਵਿੱਚ ਸ਼ੁਰੂ ਹੋਇਆ, ਪਰ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਦਰਅਸਲ ਖੇਤ ਦੇ ਵਿੱਚ ਅੱਗ ਲੱਗਣ ਦੀ ਵੀਡੀਓ ਹੈ ਤੇ ਵੀਡੀਓ ਜਿਹੜੀ ਸੱਤ ਵੱਜ ਕੇ ਉਨਤਾਲੀ ਮਿੰਟ ਦੀ ਹੈ ਔਰ ਡਰੋਨ ਦੇ ਨਾਲ ਹਮਲਾ ਜੋ ਹੁੰਦੇ ਨੇ ਉਹ ਬਾਅਦ ਦੀਆਂ ਤਸਵੀਰਾਂ ਨੇ। ਤੇ ਇਸ ਦੇ ਨਾਲ ਹੀ ਜੰਮੂ ਏਅਰ ਬੇਸ ਤੇ ਧਮਾਕੇ ਹੋਣ ਦੀ ਖਬਰ ਤੁਸੀਂ ਸੁਣੀ ਹੋਏਗੀ, ਪਰ ਦੱਸ ਦਈਏ ਕਿ ਫੈਕਟ ਚੈੱਕ ਨੇ ਇਸ ਗੱਲ ਦੀ ਵੀ ਪੁਸ਼ਟੀ ਕਰ ਦਿੱਤੀ ਹੈ। ਤਸਵੀਰ ਤੁਹਾਨੂੰ ਸਬੂਤ ਦੇ ਤੌਰ ਤੇ ਜ਼ਰੂਰ ਦਿਖਾ ਦਿੰਦੇ ਹਾਂ। ਦਰਅਸਲ ਉਹਨਾਂ ਨੇ ਕਿਹਾ ਕਿ ਭਾਰਤ ਦੇ ਜੰਮੂ ਹਵਾਈ ਸੈਨਾ ਅੱਡੇ ਤੇ ਕਈ ਧਮਾਕਿਆਂ ਦੇ ਝੂਠੇ ਦਾਅਵਿਆਂ ਦੇ ਨਾਲ ਇਹ ਪੁਰਾਣੀ ਤਸਵੀਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ, ਪਰ ਪੀਆਈਬੀ ਫੈਕਟ ਚੈੱਕ ਦੇ ਅਨੁਸਾਰ ਇਹ ਤਸਵੀਰ ਹੈ ਜਿਹੜੀ ਅਗਸਤ ਦੋ ਹਜ਼ਾਰ ਇੱਕੀ ਦੇ ਵਿੱਚ ਕਾਬੁਲ ਹਵਾਈ ਅੱਡੇ ਤੇ ਹੋਏ ਧਮਾਕੇ ਦੀ ਤਸਵੀਰ ਹੈ। ਤਾਂ ਬਿਲਕੁਲ ਆਮ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੀਆਂ ਅਫਵਾਹਾਂ ਜੋ ਫੈਲ ਰਹੀਆਂ ਨੇ, ਜਿਸ ਦੇ ਕਾਰਨ ਲੋਕ ਨੇ ਜਿਹੜੇ ਸਹਿਮੇ ਹੋਏ ਨੇ, ਡਰੇ ਹੋਏ ਨੇ। ਸੋ ਇਹੋ ਜਿਹੀਆਂ ਅਫਵਾਹਾਂ ਨੂੰ ਤੁਸੀਂ ਅੱਗੇ ਫਾਰਵਰਡ ਨਹੀਂ ਕਰਨਾ ਹੈ ਅਤੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ। ਜਿੰਨਾ ਚਿਰ ਪ੍ਰਸ਼ਾਸਨ ਦੇ ਵੱਲੋਂ ਕੋਈ ਨਵੀਆਂ ਗਾਈਡਲਾਈਨਸ ਨਹੀਂ ਜਾਰੀ ਕੀਤੀਆਂ ਜਾਂਦੀਆਂ, ਕਿਸੇ ਤਰੀਕੇ ਦੇ ਨਾਲ ਕੋਈ ਐਡਵਾਈਜ਼ਰੀ ਨਹੀਂ ਜਾਰੀ ਕੀਤੀ ਜਾਂਦੀ, ਓਨਾ ਚਿਰ ਤੁਸੀਂ ਇਹੋ ਜਿਹੀਆਂ ਅਫਵਾਹਾਂ ਤੋਂ ਬਚਣਾ ਹੈ।